ਮਹਾਰਾਜ ਦੀ ਇੱਕ ਬੜੀ ਪੰਕਤੀ ਹੈ, ਹੌਲੇ ਮਨੁੱਖ ਦੀ ਪਹਿਚਾਣ ਕੀ ਹੈ, ਨੀਵੇਂ ਮਨੁੱਖ ਦੀ ਪਹਿਚਾਣ ਕੀ ਹੈ। ਉੱਚਾ ਤੇ ਨੀਵਾਂ ਜੋ ਜਗਤ ਨਾਪਦਾ ਹੈ, ਉਹਨਾਂ ਦਾ ਪੈਮਾਨਾ ਹੋਰ ਹੈ। ਬਈ ਧਨ ਬਹੁਤ ਹੈ, ਉੱਚਾ ਮਨੁੱਖ ਹੈ, ਵੱਡਾ ਮਨੁੱਖ ਹੈ। ਨਿਰਧਨ ਹੈ, ਧਨ ਨਹੀਂ ਹੈ, ਛੋਟਾ ਮਨੁੱਖ ਹੈ। ਤੋ ਪੈਮਾਨਾ ਧਨ ਬਣ ਜਾਂਦਾ ਹੈ। ਕਿਧਰੇ ਪੈਮਾਨਾ ਰੁਤਬਾ ਬਣ ਜਾਂਦਾ ਹੈ, ਕੋਈ ਕੁਰਸੀ ਮਿਲ ਗਈ ਹੈ, ਸਿੰਘਾਸਣ ਮਿਲ ਗਿਆ ਹੈ, ਉੱਚੇ ਮਨੁੱਖ ਨੇ, ਵੱਡੇ ਮਨੁੱਖ ਨੇ। ਰਸਤੇ 'ਚ ਬੈਠਾ ਹੈ, ਭਿਕਸ਼ਾ ਮੰਗ ਰਿਹਾ ਹੈ, ਛੋਟੇ ਮਨੁੱਖ ਨੇ। ਇਹ ਪੈਮਾਨੇ ਜਗਤ ਦੇ ਨੇ। ਮਨੁੱਖ ਹੌਲਾ ਹੈ, ਛੋਟਾ ਹੈ, ਮਨੁੱਖ ਮਹਾਨ ਹੈ, ਉੱਚਾ ਹੈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਨਾਪਣ ਦਾ ਪੈਮਾਨਾ ਹੋਰ ਹੈ। ਮਨ ਮਤ ਹੌਲੀ ਬੋਲੇ ਬੋਲ, ਜਿਹਦੇ ਬੋਲ ਹੌਲੇ ਨੇ, ਜਿਹਦੇ ਬੋਲ ਨੀਵੇਂ ਨੇ, ਉਹ ਮਨੁੱਖ ਉੱਚਾ ਨਹੀਂ ਹੋ ਸਕਦਾ। ਉਹ ਮਨੁੱਖ ਹੌਲਾ ਹੈ, ਨੀਵੇਂ ਤੋਂ ਨੀਵਾਂ। ਜਿਹਦੇ ਬੋਲਾਂ ਦੇ ਵਿੱਚ ਗਾਲ ਹੈ, ਉਹ ਮਨੁੱਖ ਖੁਦ ਵੀ ਗਾਲ ਦਾ ਰੂਪ ਹੈ। ਜਿਹਦੇ ਬੋਲਾਂ ਦੇ ਵਿੱਚ ਕ੍ਰੋਧ ਹੈ, ਉਹ ਮਨੁੱਖ ਖੁਦ ਵੀ ਕ੍ਰੋਧ ਦਾ ਰੂਪ ਹੈ। ਜਿਸ ਦੇ ਬੋਲਾਂ ਵਿੱਚ ਈਰਸ਼ਾ ਹੈ, ਉਹ ਤੇ ਈਰਸ਼ਾ ਦਾ ਮੁਜੱਸਮਾ ਹੈ। ਪਰ ਜਿਸ ਦੇ ਬੋਲਾਂ ਵਿੱਚ ਮਿਠਾਸ ਹੈ, ਉਹ ਤੇ ਮਿਸਰੀ ਦੀ ਤਰ੍ਹਾਂ ਹੈ। ਜਿਹਦੇ ਬੋਲਾਂ ਵਿੱਚ ਬੁਲੰਦੀ ਹੈ, ਉਹ ਤੇ ਮਨੁੱਖ ਆਸਮਾਨ ਦੀ ਤਰ੍ਹਾਂ ਹੈ। ਜਿਹਦੇ ਬੋਲਾਂ ਵਿੱਚ ਗਹਿਰਾਈ ਹੈ, ਉਹ ਤੇ ਸਾਗਰ ਦਾ ਤਲ ਹੈ, ਜਿੱਥੇ ਪਤਾ ਨਹੀਂ ਕਿਤਨੇ ਮੋਤੀ ਪਏ ਨੇ। ਬੋਲ ਨੀਵੇਂ ਨੇ, ਮਨੁੱਖ ਨੀਵਾਂ ਹੈ। ਬੋਲ ਉੱਚੇ ਨੇ, ਮਨੁੱਖ ਉੱਚਾ ਹੈ। ਮਨੁੱਖ ਦੀ ਉਚਾਈ ਤੇ ਛੋਟਿਆਈ ਉਹਦੇ ਬੋਲਾਂ ਤੋਂ ਨਾਪਾਂਗੇ। ਬੋਲ ਕੁਰਖਤ ਨੇ, ਬੋਲ ਕੌੜੇ ਨੇ। ਨਾਨਕ ਫਿੱਕੇ ਬੋਲੀਏ ਤਨ ਮਨ ਫਿੱਕਾ ਹੋਏ। ਔਰ ਮਹਾਰਾਜ ਕਹਿੰਦੇ ਨੇ, ਚਾਹੇ ਕਿਤਨਾ ਧਨਵਾਨ ਹੈ, ਕਿਤਨਾ ਗੁਣਵਾਨ ਹੈ, ਕਿਤਨੇ ਰੁਤਬੇ ਦਾ ਮਾਲਕ ਹੈ, ਫਿੱਕਾ ਬੋਲਣ ਵਾਲਾ ਮੂਰਖ ਹੈ, ਸਿਆਣਾ ਨਹੀਂ ਹੈ। ਫਿੱਕਾ ਮੂਰਖ ਆਖੀਏ ਭਾਣਾ ਲਏ ਸਜਾਏ। ਇੱਕ ਤੇ ਮਨੁੱਖ ਨੂੰ ਨਾਪਣ ਤੋਲਣ ਦਾ ਇਹ ਪੈਮਾਨਾ ਹੈ, ਇਹਦੇ ਕੋਲ ਧਨ ਕਿਤਨਾ ਹੈ, ਇਹਦੇ ਕੋਲ ਕਲਾ ਕਿਤਨੀ ਹੈ, ਇਹਦੇ ਕੋਲ ਪ੍ਰਭਤਾ ਕਿਤਨੀ ਹੈ। ਦੂਜਾ ਨਾਪਣ ਦਾ ਪੈਮਾਨਾ ਹੈ, ਇਹਦੇ ਬੋਲ ਕਿਹੋ ਜਿਹਿਆਂ ਦੇ ਨੇ। ਅਸੀਂ ਉਹਨਾਂ ਨੂੰ ਅਵਤਾਰ ਆਖਿਆ ਜਿਨ੍ਹਾਂ ਦੇ ਬੋਲਾਂ 'ਚ ਨਿਰੰਕਾਰ ਸੀ। ਅਸੀਂ ਉਹਨਾਂ ਨੂੰ ਗੁਰੂ ਗੁਰੂ ਪੀਰ ਪੈਗੰਬਰ ਆਖਿਆ ਜਿਨ੍ਹਾਂ ਦੇ ਬੋਲਾਂ ਦੇ ਵਿੱਚ ਖੁਦਾ ਸੀ, ਜਿਨ੍ਹਾਂ ਦੇ ਬੋਲਾਂ ਦੇ ਵਿੱਚ ਈਸ਼ਵਰ ਸੀ, ਚਾਨਣਾ ਹੀ ਚਾਨਣਾ ਸੀ। ਉਹ ਐਸੇ ਕਵੀ ਨੇ ਜੋ ਰਿਸ਼ੀ ਨੇ, ਔਰ ਇਸ ਵਾਸਤੇ ਰਿਸ਼ੀ ਨੇ ਕਿਉਂਕਿ ਮੁਨੀ ਨੇ।